ਸਿੱਧੂ ਮੂਸੇਵਾਲੇ ਦੀ ਮਾਤਾ ਜਦੋਂ ਦੇ ਗਰਭਵਤੀ ਹੋਏ ਨੇ ਤੇ ਕਾਫੀ Video ਵਾਇਰਲ ਵੀ ਹੋ ਰਹੀਆਂ ਨੇ। ਉੱਥੇ ਹੀ ਇੱਕ ਰਿਸ਼ਤੇਦਾਰ ਦਾ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਹਜੇ ਤੱਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਕੋਈ ਵੀ ਜਿਹੜੀ ਇਸ ਗੱਲ ਨੂੰ ਲੈ ਕੇ ਜਾਣਕਾਰੀ ਨਹੀਂ ਦਿੱਤੀ ਗਈ ਤੇ ਜੋ ਵੀ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਡਿਲੀਟ ਕਰ ਦਿਓ, ਨਹੀਂ ਕਾਰਵਾਈ ਹੋ ਜਾਵੇਗੀ। ਇਹ ਬਿਆਨ ਹੈ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਚਰਚਾ ਛਿੜੀ ਹੋਈ ਹੈ। ਤੇ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਮਾਤਾ ਗਰਭਵਤੀ ਹੋਏ ਨੇ ਤੇ ਜਿਸ ਦੇ ਦੌਰਾਨ ਲਗਾਤਾਰ ਇਸ ਗੱਲ ਨੂੰ ਲੈ ਕੇ ਵੀ ਚਰਚਾ ਛਿੜੀ ਹੋਈ ਹੈ ਤੇ ਚਾਰੇ ਪਾਸੇ ਸੋਸ਼ਲ ਮੀਡੀਆ ਤੇ ਇਸ ਗੱਲ ਨੂੰ ਲੈ ਕੇ ਵੀ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਫੈਨਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਫਿਰ ਤੋਂ ਸਿੱਧੂ ਮੂਸੇਵਾਲੇ ਜਿਹੜੇ ਜਲਦੀ ਹੀ ਜਿਹੜੇ ਉਹਨਾਂ ਦੇ ਖੁਸ਼ੀਆਂ ਜਿਹੜੀਆਂ ਵਿਹੜੇ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਤੇ ਦੂਜੇ ਪਾਸੇ ਰਿਸ਼ਤੇਦਾਰਾਂ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਸਿੱਧੀ ਚੇਤਾਵਨੀ ਹੈ ਜਿਹੜੀ ਉਹ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਅਜਿਹੀਆਂ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਗਰਭਵਤੀ ਹੋਏ ਨੇ, ਉਹਨਾਂ ਨੂੰ ਜਲਦੀ ਡਿਲੀਟ ਕਰ ਦਿਓ, ਨਹੀਂ ਤਾਂ ਕਾਰਵਾਈ ਹੋ ਜਾਵੇਗੀ। ਅਜਿਹੇ ਜਿਹੜੇ ਬਿਆਨ ਤੇ ਸਿੱਧੀ ਚੇਤਾਵਨੀ ਜਿਹੜੀ ਰਿਸ਼ਤੇਦਾਰਾਂ ਦੇ ਵੱਲੋਂ ਦਿੱਤੀ ਗਈ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਕਈ ਵਾਰੀ ਬੋਲਣੇ ਪੈ ਜਾਂਦੇ, ਅਸੀਂ ਬੋਲ ਵੀ ਦਿੰਦੇ ਆ, ਪਛਤਾਉਣੇ ਵੀ ਆ, ਪਰ ਕਈ ਵਾਰੀ ਸਾਨੂੰ ਮਜਬੂਰ ਕਰ ਦਿੰਦੇ ਆ। ਹੁਣ ਇਹਨਾਂ ਨੇ ਮਜਬੂਰ ਕਰਤਾ, ਅਸੀਂ ਬੋਲਣਾ ਨਹੀਂ ਚਾਹੁੰਦੇ, ਨਾ ਹੀ ਬਾਈ ਬਲਕੌਰ ਸਿੰਘ ਹੋਰੀ ਇਸ ਚੀਜ਼ ਤੇ ਕੋਈ ਬੋਲਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਬੋਲਾਂਗੇ ਇਹ ਇਹ ਗੱਲ ਵਧੂਗੀ, ਇਹਦਾ ਵਧਾਉਣ ਦਾ ਕੋਈ ਤੁੱਕ ਨਹੀਂ ਹੈ। ਅਸੀਂ ਤਾਂ ਸਿਰਫ ਇੰਨੀ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਇਹ ਚ ਖਬਰਾਂ ਚਲਾਈਆਂ, ਉਹ ਇਹਨੂੰ ਜਲਦੀ ਤੋਂ ਜਲਦੀ ਡਿਲੀਟ ਕਰ ਦੇਣ। ਜਿਹੜੀ ਕੋਈ ਗੱਲ ਆਊਗੀ ਜਾਂ ਸਾਹਮਣੇ ਆਊਗੀ, ਉਹ ਸਮਾਂ ਆਉਣ ਤੇ ਆ ਜਾਊਗੀ, ਸਭ ਨੂੰ ਪਤਾ ਲੱਗ ਜਾਊਗਾ। ਬਿਨਾਂ ਤੁੱਕੀਆਂ ਬੇਮਤਲਬੀਆਂ ਜਿਹੜੀਆਂ ਗੱਲਾਂ ਉਹ ਨਹੀਂ ਕਰਨੀਆਂ ਚਾਹੀਦੀਆਂ।
ਕੁਲਦੀਪ ਜੀ, ਕੀ ਕਹੋਗੇ, ਪਹਿਲਾਂ ਵੀ ਸੋਸ਼ਲ ਮੀਡੀਆ ਦਾ ਖਮਿਆਜਾ ਪਰਿਵਾਰ ਭੁਗਤ ਰਿਹਾ, ਹੁਣ ਫੇਰ ਉਹੀ ਚੀਜ਼ਾਂ ਦੁਬਾਰਾ ਪਰਿਵਾਰ ਨੂੰ ਪਹਿਲਾਂ ਥ੍ਰੈਟਿੰਗ ਆ ਰਹੇ ਆ।
ਬਾਈ ਜੀ, ਕਹਿਣਾ ਕੀ ਹੈ, ਹੁਣ ਇਹ ਤਾਂ ਸਾਰਿਆਂ ਨੂੰ ਪਤਾ। ਜਿਹੜੀ ਪਹਿਲਾਂ ਸੋਸ਼ਲ ਮੀਡੀਆ ਨੇ ਲੀਕ ਕੀਤੀਆਂ ਖਬਰਾਂ, ਲੀਕ ਕੀਤੀਆਂ, ਸਿਕਿਉਰਿਟੀ ਲੈਸ ਕਰਤੀ, ਇਹ ਕਰਤਾ, ਉਹ ਕਰਤਾ, ਹੁਣ ਸਿੱਧੂ ਕੱਲਾ ਉਹਨੂੰ ਮਾਰ ਦੋ, ਇਹ ਸਾਰਾ ਕੁਝ ਸੋਸ਼ਲ ਮੀਡੀਆ ਨੇ ਕੀਤਾ, ਇਹਨਾਂ ਚੀਜ਼ਾਂ ਨੇ ਕੀਤਾ। ਬਲਤੇਜ ਪੰਨੂ ਵਰਗਿਆਂ ਨੇ ਆ ਇਹੀ ਕੰਮ ਕਰਵਾਇਆ ਸੀ, ਠੀਕ ਹੈ। ਉਹ ਜਿਹਦਾ ਖਿਆਮਾ ਅੱਜ ਸਿੱਧੂ ਦਾ ਪਿਓ ਬਾਰ-ਬਾਰ ਕੋਰਟ ਆਉਂਦਾ, ਆ ਕੇ ਮੁੜ ਜਾਂਦਾ, ਇੱਥੇ ਤਰੀਕ ਪੈ ਜਾਂਦੀ ਹੈ, ਮੁੜ ਜਾਂਦਾ, ਤਰੀਕ ਪੈ ਜਾਂਦੀ ਹੈ, ਮੁੜ ਜਾਂਦਾ, ਇਨਸਾਫ ਮਿਲਿਆ ਕੋਈ ਨਹੀਂ। ਜੇ ਗੱਲ ਕੀਤੀ ਵੀ ਇਹਨਾਂ ਤੇ ਕਾਰਵਾਈ ਕਰੋ ਤਾਂ ਸਰਕਾਰ ਚੁੱਪੀ ਧਾਰ ਕੇ ਬੈਠੀ ਹੋਈ ਹੈ। ਭਗਵੰਤ ਮਾਨ ਸਾਹਿਬ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ ਵੀ ਬਲਤੇਜ ਪੰਨੂ ਤੇ ਕਾਰਵਾਈ ਦੀ ਕੋਈ ਗੱਲ ਹੀ ਨਹੀਂ ਕਰਦਾ, ਠੀਕ ਹੈ। ਹੁਣ ਜਿਹੜੀ ਆਹ ਗੱਲ ਹੋ ਗਈ ਹੈ, ਕਿਉਂਕਿ ਹਜੇ ਐਡਾ ਵੱਡਾ
ਸਿੱਧੂ ਮੂਸੇਵਾਲੇ ਦੀ ਮਾਤਾ ਜਦੋਂ ਦੇ ਗਰਭਵਤੀ ਹੋਏ ਨੇ ਤੇ ਕਾਫੀ Video ਵਾਇਰਲ ਵੀ ਹੋ ਰਹੀਆਂ ਨੇ। ਉੱਥੇ ਹੀ ਇੱਕ ਰਿਸ਼ਤੇਦਾਰ ਦਾ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਹਜੇ ਤੱਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਕੋਈ ਵੀ ਜਿਹੜੀ ਇਸ ਗੱਲ ਨੂੰ ਲੈ ਕੇ ਜਾਣਕਾਰੀ ਨਹੀਂ ਦਿੱਤੀ ਗਈ ਤੇ ਜੋ ਵੀ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਡਿਲੀਟ ਕਰ ਦਿਓ, ਨਹੀਂ ਕਾਰਵਾਈ ਹੋ ਜਾਵੇਗੀ। ਇਹ ਬਿਆਨ ਹੈ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਚਰਚਾ ਛਿੜੀ ਹੋਈ ਹੈ। ਤੇ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਮਾਤਾ ਗਰਭਵਤੀ ਹੋਏ ਨੇ ਤੇ ਜਿਸ ਦੇ ਦੌਰਾਨ ਲਗਾਤਾਰ ਇਸ ਗੱਲ ਨੂੰ ਲੈ ਕੇ ਵੀ ਚਰਚਾ ਛਿੜੀ ਹੋਈ ਹੈ ਤੇ ਚਾਰੇ ਪਾਸੇ ਸੋਸ਼ਲ ਮੀਡੀਆ ਤੇ ਇਸ ਗੱਲ ਨੂੰ ਲੈ ਕੇ ਵੀ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਫੈਨਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਫਿਰ ਤੋਂ ਸਿੱਧੂ ਮੂਸੇਵਾਲੇ ਜਿਹੜੇ ਜਲਦੀ ਹੀ ਜਿਹੜੇ ਉਹਨਾਂ ਦੇ ਖੁਸ਼ੀਆਂ ਜਿਹੜੀਆਂ ਵਿਹੜੇ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਤੇ ਦੂਜੇ ਪਾਸੇ ਰਿਸ਼ਤੇਦਾਰਾਂ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਸਿੱਧੀ ਚੇਤਾਵਨੀ ਹੈ ਜਿਹੜੀ ਉਹ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਅਜਿਹੀਆਂ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਗਰਭਵਤੀ ਹੋਏ ਨੇ, ਉਹਨਾਂ ਨੂੰ ਜਲਦੀ ਡਿਲੀਟ ਕਰ ਦਿਓ, ਨਹੀਂ ਤਾਂ ਕਾਰਵਾਈ ਹੋ ਜਾਵੇਗੀ। ਅਜਿਹੇ ਜਿਹੜੇ ਬਿਆਨ ਤੇ ਸਿੱਧੀ ਚੇਤਾਵਨੀ ਜਿਹੜੀ ਰਿਸ਼ਤੇਦਾਰਾਂ ਦੇ ਵੱਲੋਂ ਦਿੱਤੀ ਗਈ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਕਈ ਵਾਰੀ ਬੋਲਣੇ ਪੈ ਜਾਂਦੇ, ਅਸੀਂ ਬੋਲ ਵੀ ਦਿੰਦੇ ਆ, ਪਛਤਾਉਣੇ ਵੀ ਆ, ਪਰ ਕਈ ਵਾਰੀ ਸਾਨੂੰ ਮਜਬੂਰ ਕਰ ਦਿੰਦੇ ਆ। ਹੁਣ ਇਹਨਾਂ ਨੇ ਮਜਬੂਰ ਕਰਤਾ, ਅਸੀਂ ਬੋਲਣਾ ਨਹੀਂ ਚਾਹੁੰਦੇ, ਨਾ ਹੀ ਬਾਈ ਬਲਕੌਰ ਸਿੰਘ ਹੋਰੀ ਇਸ ਚੀਜ਼ ਤੇ ਕੋਈ ਬੋਲਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਬੋਲਾਂਗੇ ਇਹ ਇਹ ਗੱਲ ਵਧੂਗੀ, ਇਹਦਾ ਵਧਾਉਣ ਦਾ ਕੋਈ ਤੁੱਕ ਨਹੀਂ ਹੈ। ਅਸੀਂ ਤਾਂ ਸਿਰਫ ਇੰਨੀ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਇਹ ਚ ਖਬਰਾਂ ਚਲਾਈਆਂ ਉਹ ਇਹਨੂੰ ਜਲਦੀ ਤੋਂ ਜਲਦੀ ਡਿਲੀਟ ਕਰ ਦੇਣ। ਜਿਹੜੀ ਕੋਈ ਗੱਲ ਆਊਗੀ ਜਾਂ ਸਾਹਮਣੇ ਆਊਗੀ ਉਹ ਸਮਾਂ ਆਉਣ ਤੇ ਆ ਜਾਊਗੀ, ਸਭ ਨੂੰ ਪਤਾ ਲੱਗ ਜਾਊਗਾ। ਬਿਨਾਂ ਤੁੱਕੀਆਂ ਬੇਮਤਲਬੀਆਂ ਜਿਹੜੀਆਂ ਗੱਲਾਂ ਉਹ ਨਹੀਂ ਕਰਨੀਆਂ ਚਾਹੀਦੀਆਂ।
ਕੁਲਦੀਪ ਜੀ, ਕੀ ਕਹੋਗੇ, ਪਹਿਲਾਂ ਵੀ ਸੋਸ਼ਲ ਮੀਡੀਆ ਦਾ ਖਮਿਆਜਾ ਪਰਿਵਾਰ ਭੁਗਤ ਰਿਹਾ, ਹੁਣ ਫੇਰ ਉਹੀ ਚੀਜ਼ਾਂ ਦੁਬਾਰਾ ਪਰਿਵਾਰ ਨੂੰ ਪਹਿਲਾਂ ਥ੍ਰੈਟਿੰਗ ਆ ਰਹੇ ਆ।
ਬਾਈ ਜੀ ਕਹਿਣਾ ਕੀ ਹੈ, ਹੁਣ ਇਹ ਤਾਂ ਸਾਰਿਆਂ ਨੂੰ ਪਤਾ। ਜਿਹੜੀ ਪਹਿਲਾਂ ਸੋਸ਼ਲ ਮੀਡੀਆ ਨੇ ਲੀਕ ਕੀਤੀਆਂ ਖਬਰਾਂ ਲੀਕ ਕੀਤੀਆਂ, ਸਿਕਿਉਰਿਟੀ ਲੈਸ ਕਰਤੀ, ਇਹ ਕਰਤਾ, ਉਹ ਕਰਤਾ, ਹੁਣ ਸਿੱਧੂ ਕੱਲਾ ਉਹਨੂੰ ਮਾਰ ਦੋ, ਇਹ ਸਾਰਾ ਕੁਝ ਸੋਸ਼ਲ ਮੀਡੀਆ ਨੇ ਕੀਤਾ, ਇਹਨਾਂ ਚੀਜ਼ਾਂ ਨੇ ਕੀਤਾ। ਬਲਤੇਜ ਪੰਨੂ ਵਰਗਿਆਂ ਨੇ ਆ ਇਹੀ ਕੰਮ ਕਰਵਾਇਆ ਸੀ, ਠੀਕ ਹੈ। ਉਹ ਜਿਹਦਾ ਖਿਆਮਾ ਅੱਜ ਸਿੱਧੂ ਦਾ ਪਿਓ ਬਾਰ-ਬਾਰ ਕੋਰਟ ਆਉਂਦਾ, ਆ ਕੇ ਮੁੜ ਜਾਂਦਾ, ਇੱਥੇ ਤਰੀਕ ਪੈ ਜਾਂਦੀ ਹੈ ਮੁੜ ਜਾਂਦਾ, ਤਰੀਕ ਪੈ ਜਾਂਦੀ ਹੈ ਮੁੜ ਜਾਂਦਾ, ਇਨਸਾਫ ਮਿਲਿਆ ਕੋਈ ਨਹੀਂ। ਜੇ ਗੱਲ ਕੀਤੀ ਵੀ ਇਹਨਾਂ ਤੇ ਕਾਰਵਾਈ ਕਰੋ ਤਾਂ ਸਰਕਾਰ ਚੁੱਪੀ ਧਾਰ ਕੇ ਬੈਠੀ ਹੋਈ ਹੈ। ਭਗਵੰਤ ਮਾਨ ਸਾਹਿਬ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ ਵੀ ਬਲਤੇਜ ਪੰਨੂ ਤੇ ਕਾਰਵਾਈ ਦੀ ਕੋਈ ਗੱਲ ਹੀ ਨਹੀਂ ਕਰਦਾ, ਠੀਕ ਹੈ। ਹੁਣ ਜਿਹੜੀ ਆਹ ਗੱਲ ਹੋ ਗਈ ਹੈ, ਕਿਉਂਕਿ ਹਜੇ ਐਡਾ ਵੱਡਾ